ਪੂਰੇ ਦੇਸ਼ ਨੂੰ ਹੁਣ ਦੋ ਹੋਰ ਵੰਦੇ ਭਾਰਤ ਟ੍ਰੇਨਸ ਜਿਹੜੀਆਂ ਨੇ ਉਹ ਮਿਲਣ ਜਾ ਰਹੀਆਂ ਨੇ। ਅੰਮ੍ਰਿਤਸਰ ਦੇ ਸੰਸਦ ਮੈਂਬਰ ਸਰਦਾਰ ਗੁਰਜੀਤ ਸਿੰਘ ਔਜਲਾ ਇੱਥੇ ਪਹੁੰਚ ਚੁੱਕੇ ਨੇ। ਅ, ਗੱਲਬਾਤ ਵੀ ਜ਼ਰੂਰ ਕਰਾਂਗੇ ਤੇ ਜਾਣਨ ਦੀ ਵੀ ਕੋਸ਼ਿਸ਼ ਕਰਾਂਗੇ ਅ, ਕਿ ਲਗਾਤਾਰ ਹੀ ਅ, ਜੋ ਨਵੀਆਂ, ਔਜਲਾ ਸਾਹਿਬ, ਜਿਹੜੀਆਂ ਨਵੀਆਂ ਦੋ ਵੰਦੇ ਭਾਰਤ ਮਿਲ ਰਹੀਆਂ ਨੇ, ਕੀ ਕਹਿਣਾ ਚਾਹੋਗੇ ਸਭ ਤੋਂ ਪਹਿਲਾਂ ਤੇ ਜੀ?
ਬਹੁਤ ਅ, ਖੁਸ਼ੀ ਦੀ ਗੱਲ ਹੈ ਅੰਮ੍ਰਿਤਸਰ ਵਾਸਤੇ। ਅੰਮ੍ਰਿਤਸਰ ਟੂ ਕਟੜਾ ਵੰਦੇ ਭਾਰਤ ਟ੍ਰੇਨ ਜਿਹੜੀ ਇਹ ਚੱਲ ਰਹੀ ਹੈ ਔਰ ਇਹਦੇ ਨਾਲ ਸਾਡਾ ਸਰਕਟ ਜਿਹੜਾ ਰਿਲੀਜੀਅਸ ਸਰਕਟ ਵੀ ਹੈ, ਟੂਰਿਸਟ ਸਰਕਟ ਵੀ ਕੰਪਲੀਟ ਹੋਏਗਾ। ਬੜੇ ਚਿਰ ਦੀ ਡਿਮਾਂਡ ਸੀ, ਜਦੋਂ ਦੀਆਂ ਵੰਦੇ ਭਾਰਤ ਟ੍ਰੇਨਸ ਆਈਆਂ ਸੀ ਉਦੋਂ ਅਸੀਂ ਸ਼ੁਰੂਆਤ ਕੀਤੀ ਸੀ ਕਿ ਇੱਕ ਦਿੱਲੀ ਦੀ ਔਰ ਇੱਕ ਅੰਮ੍ਰਿਤਸਰ ਕਟੜਾ। ਸੋਚਦੇ ਹਾਂ ਕਿ ਦ- ਦਿੱਲੀ ਅੰਮ੍ਰਿਤਸਰ ਕਟੜਾ ਤੱਕ ਹੋਵੇ।
ਜੀ।
ਚਲੋ ਉਹ ਤਾਂ ਨਹੀਂ ਹੋਈ ਦਿੱਲੀ ਅੰਮ੍ਰਿਤਸਰ, ਹੁਣ ਅੰਮ੍ਰਿਤਸਰ ਤੋਂ ਕਟੜਾ ਜਿਹੜੀ ਆ ਉਹ ਸ਼ੁਰੂ ਹੋਣ ਜਾ ਰਹੀ ਹੈ ਅੱਜ। ਅੱਜ ਬੜਿਆ ਖੁਸ਼ੀ ਦਾ ਪਲ ਆ। ਮੈਂ ਸ਼ਹਿਰ ਵਾਸੀਆਂ ਨੂੰ ਬਹੁਤ ਬਹੁਤ ਵਧਾਈ ਦਿੰਦਾ।
ਇੱਕ ਮਿੰਟ ਵੇਟ ਕਰ ਲੈ ਸਰ। ਹਾਂਜੀ।
ਸਾਡੀ ਤੁਹਾਡਾ ਮੇਰੇ ਤੇ ਵਿਸ਼ਵਾਸ, ਸਾਡੀ ਮਿਹਨਤ ਔਰ ਜਿਹੜੀ ਸਾਡਾ ਰੇਲਵੇ ਮਿਨਿਸਟਰ ਨੇ ਉਹਨਾਂ ਵੱਲੋਂ ਜਿਹੜੀ ਸਾਨੂੰ ਅਪਰੂਵਲ ਦਿੱਤੀ ਗਈ ਹੈ, ਮੈਂ ਉਹਨਾਂ ਦਾ ਵੀ ਸ਼ੁਕਰੀਆ ਅਦਾ ਕਰਦਾ, ਅਸ਼ਵਨੀ ਵੈਸ਼ਨਵ ਦਾ ਵੀ, ਐਮਓਐਸ ਦਾ ਵੀ, ਦੋਵਾਂ ਦਾ ਬਹੁਤ ਬਹੁਤ ਸ਼ੁਕਰੀਆ ਕਿ ਤੁਸੀਂ ਅੰਮ੍ਰਿਤਸਰ ਨੂੰ ਸਾਡੇ ਇੱਥੋਂ ਟ੍ਰੇਨ ਜਿਹੜੀ ਆ ਉਹ ਦਿੱਤੀ ਹੈ। ਇਹਦੇ ਨਾਲ ਸਾਨੂੰ ਸਾਡੀ ਜਿਹੜੀ ਇੰਡਸਟਰੀ, ਟੂਰਿਸਟ ਇੰਡਸਟਰੀ ਹੈ, ਹੋਟਲ ਇੰਡਸਟਰੀ ਹੈ, ਚਾਹੇ ਰਿਕਸ਼ਾ ਹੈ, ਚਾਹੇ ਈ ਰਿਕਸ਼ਾ ਹੈ, ਅ, ਢਾਬਾਜ਼ ਨੇ, ਸ਼ਾਪਸ ਨੇ, ਫੂਡ ਇੰਡਸਟਰੀ ਹੈ, ਉਹਨੂੰ ਬਹੁਤ ਵੱਡਾ ਲਾਭ ਹੈ। ਅਸੀਂ ਬਾਰਡਰ ਦੇ ਉੱਤੇ ਸਾਡੇ ਕੋਲ ਹੋਰ ਕੁਝ ਬਹੁਤ ਵੱਡਾ ਬਿਜ਼ਨਸ ਸੈਂਟਰ ਨਹੀਂ ਹੈਗੇ। ਟੂਰਿਸਟ ਹੱਬ ਹੈ, ਗੁਰੂ ਮਹਾਰਾਜ ਦੀ ਨਗਰੀ ਹੈ। ਸੋ ਇਸ ਕਰਕੇ ਬਹੁਤ ਲੱਖਾਂ ਲੋਕ ਇੱਥੇ ਆਉਂਦੇ ਨੇ। ਜਿੰਨਾ ਅਸੀਂ ਇਹਨੂੰ ਫੈਸਿਲਿਟੇਟ ਕਰ ਦਾਂਗੇ ਉਨਾ ਹੀ ਵਧੀਆ ਹੋਏਗਾ।
ਲੇਕਿਨ ਉਹ
ਇਹਦੇ ਸੁਵਿਧਾਵਾਂ ਕੀ ਕੀ ਹੈਗੀਆਂ ਯਾਤਰੀਆਂ ਵਾਸਤੇ ਜੀ?
ਆਹ ਜੋ ਵੰਦੇ ਭਾਰਤ ਦੀਆਂ ਸੁਵਿਧਾ ਨੇ, ਵੰਦੇ ਭਾਰਤ ਆਲਰੇਡੀ ਚੱਲ ਰਹੀ ਹੈ।
ਔਜਲਾ ਸਾਹਿਬ, ਕੀ ਲੱਗਦਾ ਕਿ ਇਸ ਤਰ੍ਹਾਂ
ਤੋਂ ਟੂਰਿਸਟ ਆਉਂਦੇ ਆ, ਲੱਗਦਾ ਸਮੇਂ ਦੀ ਵੀ ਬਚਤ ਹੋਊਗੀ, ਸੁਵਿਧਾ ਵੀ ਵਧੀਆ ਜਿਹੜੀ ਆ
ਬਿਲਕੁਲ ਹਾਂ, ਇੱਕ ਸਮੇਂ ਦੀ ਬਚਤ ਹੋਏਗੀ। ਇੱਕ ਅਸੀਂ ਥੋੜਾ ਜਿਹਾ ਇਹਦੇ 'ਚ ਜਿਹੜਾ ਅਸੀਂ ਇਹਨੂੰ ਮੋਡੀਫਾਈ ਕਰਾਵਾਂਗੇ ਟਾਈਮ ਨੂੰ ਕਿ ਅੰਮ੍ਰਿਤਸਰ ਪਠਾਨਕੋਟ ਕਟੜਾ ਹੋਵੇ, ਕਿਉਂਕਿ ਇਹ ਅੰਮ੍ਰਿਤਸਰ ਜਲੰਧਰ ਕਟੜਾ ਆ, ਉਹਦੇ ਨਾਲ ਕੀ ਹੈ ਕਿ ਦੋ ਘੰਟੇ ਲੱਗਣੇ ਨੇ ਪਠਾਨਕੋਟ ਜਾਣ ਤੇ, ਇੱਕ ਘੰਟੇ ਦਾ ਵਕਫਾ ਹੈ ਪਠਾਨਕੋਟ ਦਾ। ਸੋ ਜਦੋਂ ਸੁਪਰ ਫਾਸਟ ਟ੍ਰੇਨ ਹੁੰਦੀਆਂ ਨੇ ਤੇ ਉਹਦੇ 'ਚ ਟਾਈਮ ਦੀ ਬਚਤ ਦਾ ਹੋਣਾ ਵੀ ਬਹੁਤ ਜ਼ਰੂਰੀ ਹੈ। ਸੋ ਆਉਣ ਵਾਲੇ ਸਮੇਂ 'ਚ ਕਿਉਂਕਿ ਜਿਹੜੀ ਦਿੱਲੀ ਕਟੜਾ ਚੱਲਦੀ ਹੈ ਉਹ ਜਲੰਧਰ ਰੁਕ ਸਕਦੀ ਹੈ ਤੇ ਜਲੰਧਰ ਵਾਲਿਆਂ ਨੂੰ ਉਹ ਲਾਹਾ ਦੇ ਸਕਦੀ ਹੈ। ਬਟ ਜਿਹੜੀ ਅੰਮ੍ਰਿਤਸਰ ਤੋਂ ਕਟੜਾ ਜਾਣੀ ਹੈ, ਅਸੀਂ ਕੋਸ਼ਿਸ਼ ਕਰਾਂਗੇ, ਮੇਰੀ ਕੋਸ਼ਿਸ਼ ਹੋਏਗੀ ਕਿ ਉਹ ਅੰਮ੍ਰਿਤਸਰ ਤੋਂ ਸਿੱਧੀ ਕਟੜਾ ਚੱਲੇ ਤਾਂ ਕਿ ਜਿਹੜਾ ਵਿਚਲਾ ਸ- ਜਿਹੜਾ ਟਾਈਮ ਹੈ ਨਾ, ਟਾਈਮ ਦੀ ਅੱਜ ਕੱਲ੍ਹ ਸਭ ਤੋਂ ਵੱਡੀ ਜ਼ਰੂਰਤ ਹੈ, ਟਾਈਮ ਬਚਣਾ ਚਾਹੀਦਾ।
ਲੇਕਿਨ ਲੱਗਦਾ ਇਸ ਤਰ੍ਹਾਂ ਦੀ ਟ੍ਰੇਨਸ ਦੀ ਹੋਰ ਵੀ ਜ਼ਰੂਰਤ ਹੈ ਜੀ?
ਬਿਲਕੁਲ, ਸਾਨੂੰ ਬਹੁਤ ਜ਼ਰੂਰਤ ਹੈ। ਅਸੀਂ ਬਹੁਤ ਇਹਨੂੰ ਇਹ ਹੁਣ ਇਹਦਾ ਸਟੇਸ਼ਨ ਨਵਾਂ ਨਵੇਂ ਦਾ ਅਸੀਂ ਪਲਾਨ ਤਿਆਰ ਕਰ ਲਿਆ ਹੈ।
ਹੂੰ
ਪਹਿਲੋਂ ਵੀ ਕੀਤਾ ਸੀ ਪਰ ਉਹਨੂੰ ਅਸੀਂ ਡਿਸਕੰਟੀਨਿਊ ਕਰਤਾ ਸੀ, ਕੋਈ ਕਾਰਨ ਸੀ, ਉਹਦੇ ਡਿਜ਼ਾਈਨ ਦੇ ਵਿੱਚ ਕੋਈ ਫਰਕ ਸੀ।
ਲੇਕਿਨ ਔਜਲਾ ਸਾਹਿਬ
ਸੋ ਹੁਣ ਦੁਬਾਰਾ ਡਿਜ਼ਾਈਨ ਜਿਹੜਾ ਇਹਦਾ ਤਿਆਰ ਬਣ ਕੇ ਤਿਆਰ ਹੋ ਰਿਹਾ ਹੈ।
ਲੇਕਿਨ ਔਜਲਾ ਸਾਹਿਬ, ਇੱਕ ਵਾਹਿਦ ਪਲੇਟਫਾਰਮ ਸੀਗਾ ਜਿਹੜਾ ਫੁੱਲ ਏਸੀ ਸੀਗਾ ਅਟਾਰੀ ਵਾਲਾ, ਉਹ ਨਹੀਂ ਪ੍ਰੋਪਰ ਤਰੀਕੇ ਨਾਲ ਚੱਲ ਪਾਇਆ। ਕੀ ਲੱਗਦਾ ਕਿ ਇਹਨੂੰ ਪ੍ਰੋਪਰ ਤਰੀਕੇ ਨਾਲ ਏਸੀ ਵਰਗਾ ਬਣਾਇਆ ਜਾ ਸਕਦਾ ਹੈ ਜੀ?
ਨਹੀਂ, ਇਹ ਬਹੁਤ ਵਧੀਆ ਬਣੇਗਾ। ਜਿਹੜਾ ਸਟੇਸ਼ਨ ਹੈ ਬਹੁਤ ਅੱਵਲ ਦਰਜੇ ਦਾ, ਇੰਟਰਨੈਸ਼ਨਲ ਲੈਵਲ ਦਾ ਹੋਏਗਾ।
ਬਿਲਕੁਲ ਬਿਲਕੁਲ ਸੋ ਇੰਟਰਨੈਸ਼ਨਲ ਲੈਵਲ ਦਾ ਜਿਹੜਾ ਹੈ ਉਹ ਜ਼ਰੂਰ ਹੁੰਦਾ ਹੋਇਆ ਨਜ਼ਰ ਆਵੇਗਾ। ਦੂਸਰੇ ਪਾਸੇ ਅਗਰ ਗੱਲ ਕੀਤੀ ਜਾਵੇ ਤਾਂ ਪੰ- ਅੰਮ੍ਰਿਤਸਰ ਨੂੰ ਅਤੇ ਖਾਸ ਤੌਰ ਤੇ ਪੂਰੇ ਦੇਸ਼ ਨੂੰ ਹੁਣ ਤਿੰਨ ਹੋਰ ਵੰਦੇ ਭਾਰਤ ਟ੍ਰੇਨਸ ਜਿਹੜੀਆਂ ਨੇ ਉਹ ਮਿਲਣ ਜਾ ਰਹੀਆਂ ਨੇ, ਜਿਸ ਤੋਂ ਬਾਅਦ ਉਹ ਲੋਕਾਂ ਦਾ ਵੈਸ਼ਨੋ ਦੇਵੀ ਜਾਣ ਦਾ ਜੋ ਸਫ਼ਰ ਹੈ ਉਹ ਜ਼ਰੂਰ ਘਟਦਾ ਹੋਇਆ ਨਜ਼ਰ ਆਵੇਗਾ। ਲੇਕਿਨ ਇਹ ਟ੍ਰੇਨ ਜਿਹੜੀ ਹੈ ਵਾਇਆ ਅ, ਜਲੰਧਰ ਜਿਹੜੀ ਹੈ ਉਹ ਜਾਵੇਗੀ, ਜਿਸ ਕਰਕੇ ਇੱਕ ਘੰਟੇ ਦਾ ਸਫ਼ਰ ਜਿਹੜਾ ਹੈ ਉਹ ਵਾਧਾ ਹੋਇਆ ਨਜ਼ਰ ਆਵੇਗਾ। ਜਿਸ ਕਰਕੇ ਹੁਣ ਸਰਦਾਰ ਗੁਰਜੀਤ ਸਿੰਘ ਔਜਲਾ ਦਾ ਕਹਿਣਾ ਹੈ ਕਿ ਅਸੀਂ ਚਾਹਾਂਗੇ ਕਿ ਸਿੱਧੀ ਡਾਇਰੈਕਟ ਜਿਹੜੀ ਹੈ ਉਹ ਟ੍ਰੇਨ ਜਿਹੜੀ ਹੈ ਉੱਥੇ ਪਹੁੰਚੇ, ਤਾਂ ਜੋ ਕਿ ਲੋਕਾਂ ਦਾ ਇੱਕ ਘੰਟੇ ਦਾ ਸਫ਼ਰ ਜਿਹੜਾ ਹੈ ਉਹ ਹੋਰ ਘਟ ਸਕੇ ਤੇ ਹੋਰ ਵੀ ਤਰ੍ਹਾਂ ਦੀਆਂ ਕਈ ਟ੍ਰੇਨ ਜਿਹੜੀਆਂ ਜਿਹੜੀਆਂ ਲੈ ਕੇ ਆਉਣ ਦੀ ਕੋਸ਼ਿਸ਼ ਜਿਹੜੀ ਹੈ ਇੱਥੇ ਕੀਤੀ ਜਾਵੇਗੀ। ਤੇ ਨਾਲ ਨਾਲ ਇਸ ਅੰਮ੍ਰਿਤਸਰ ਦੇ ਜੋ ਮ, ਜੋ ਬਹੁਤ ਮਸ਼ਹੂਰ ਜੋ ਰੇਲਵੇ ਸਟੇਸ਼ਨ ਹੈ, ਇਸ ਨੂੰ ਹੋਰ ਖੂਬਸੂਰਤ ਬਣਾਉਣ ਦੀ ਜਿਹੜੀ ਕੁਆਇਸ਼ ਜਿਹੜੀ ਹੈ ਸ਼ੁਰੂ ਕਰ ਦਿੱਤੀ ਗਈ ਹੈ। ਕੈਮਰਾ ਪਰਸਨ ਰਾਜਾ ਦਾ ਗੁਰਪ੍ਰੀਤ ਸਿੰਘ, ਪੰਜਾਬ ਨਾਓ, ਅੰਮ੍ਰਿਤਸਰ ਸਾਹਿਬ।